ਬਾਹਰ ਤਸਵੀਰ ਕੀ ਹੈਗੀ ਆ, ਤਾਂ ਉਹਨਾਂ ਵੱਲੋਂ ਮੰਗ ਰੱਖੀ ਗਈ ਕਿ ਅੱਜ ਮੁਲਾਕਾਤ ਕੀਤੀ ਜਾਵੇ, ਤਾਂ ਮੁਲਾਕਾਤ ਹੋ ਨਹੀਂ ਸਕੀ, ਲੇਕਿਨ ਇੱਕ ਭਰੋਸਾ ਦੇ ਕੇ ਉਹਨਾਂ ਨੂੰ ਇੱਥੋਂ ਜ਼ਰੂਰ ਭੇਜਿਆ ਗਿਆ। ਜੋ ਬਲਕੌਰ ਸਿੰਘ ਨੇ ਤੇ ਚਰਨ ਕੌਰ ਜਿਹੜੇ ਮਾਤਾ ਪਿਤਾ ਨੇ ਆ ਆਪਣਾ ਸਿੱਧੂ ਮੂਸੇਵਾਲਾ ਦੇ। ਤੇ ਹੁਣ ਇਸ ਸਮੇਂ ਦੀ ਤਸਵੀਰ ਇਹ ਹੈ ਕਿ ਇੱਥੋਂ ਜਿਹੜਾ ਇਹ ਧਰਨਾ ਜਿਹੜਾ ਸੀਗਾ ਉਹ ਚੱਕਿਆ ਗਿਆ, ਇੱਥੋਂ ਜਾ ਚੁੱਕੇ ਨੇ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਅਤੇ ਤਮਾਮ ਆਪੋਜੀਸ਼ਨ ਲੀਡਰ ਜਿਹੜੇ ਹੈਗੇ ਨੇ, ਜਿਹੜੇ ਤਮਾਮ ਵਿਧਾਇਕ ਹੈਗੇ ਨੇ, ਉਹ ਅੰਦਰ ਜਾ ਚੁੱਕੇ ਨੇ। ਜੀ
ਰਵਿੰਦਰ, ਇਸ ਤੋਂ ਅੱਗੇ ਦੀ ਰਣਨੀਤੀ ਕੀ ਰਹੇਗੀ ਸਿੱਧੂ ਮੂਸੇਵਾਲਾ ਦੇ ਮਾਪਿਆਂ ਦੀ, ਕਿਉਂਕਿ ਵੀਹ ਤਰੀਕ ਦਾ ਸਮਾਂ ਦਿੱਤਾ ਗਿਆ, ਵੀਹ ਤਰੀਕ ਦੇ ਬਾਅਦ ਹੁਣ ਆਪ ਸੱਦਾ ਪੰਜਾਬ ਸਰਕਾਰ ਵੱਲੋਂ ਇੱਥੇ ਭੇਜਿਆ ਜਾਵੇਗਾ। ਹਾਲਾਂਕਿ ਇਸ ਸਮੇਂ ਧਰਨਾ ਚੁੱਕ ਲਿਆ ਗਿਆ ਹੈ, ਪਰ ਅੱਗੇ ਕੀ?
ਬਿਲਕੁਲ, ਜਦੋਂ ਉਹਨਾਂ ਨੂੰ ਇਹ ਸਵਾਲ ਕੀਤਾ ਗਿਆ ਸੀ ਤਾਂ ਉਹ ਕਹਿੰਦੇ ਅਸੀਂ ਲੋਕਾਂ ਤੋਂ, ਪੰਜਾਬ ਦੇ ਲੋਕਾਂ ਤੋਂ, ਸਿੱਧੂ ਮੂਸੇਵਾਲਾ ਦੇ ਫੈਨਸ ਤੋਂ ਅਸੀਂ ਪੁੱਛ ਕੇ ਦੱਸਾਂਗੇ ਕਿ ਆਖਿਰਕਾਰ ਅੱਗੇ ਕੀ ਕਰਨਾ ਚਾਹੀਦਾ। ਲੇਕਿਨ ਹਾਲ ਫਿਲਹਾਲ ਸਰਕਾਰ ਲਈ ਇੱਕ ਵੱਡੀ ਚੁਣੌਤੀ ਖੜੀ ਹੋ ਚੁੱਕੀ ਆ ਕਿ ਜੋ ਅੱਜ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਇੱਥੇ ਪਹੁੰਚੇ ਸਨ ਸਨ ਤਾਂ ਉਹਦੇ ਨਾਲ ਕਿਤੇ ਨਾ ਕਿਤੇ ਇੱਕ ਵੱਡਾ ਚੈਲੰਜ ਪੰਜਾਬ ਸਰਕਾਰ ਦੇ ਸਾਹਮਣੇ ਆ ਗਿਆ ਕਿ ਜੋ ਲਗਾਤਾਰ ਪੰਜਾਬ ਸਰਕਾਰ ਤੇ ਇਹ ਸਵਾਲੀਆ ਨਿਸ਼ਾਨ ਉੱਠਦੇ ਰਹੇ ਨੇ ਕਿ ਸਿੱਧੂ ਮੂਸੇਵਾਲਾ ਦੇ ਕਤਲ ਦੇ ਵਿੱਚ ਕੋਈ ਸਹੀ ਕਾਰਵਾਈ ਨਹੀਂ ਹੋ ਰਹੀ, ਐਵੀਡੈਂਸ ਡਿਸਟਰੋਏ ਹੋ ਰਹੇ ਨੇ, ਜਿਹੜੇ ਗੈਂਗਸਟਰ ਹੈਗੇ ਨੇ ਉਹ ਸੀ ਆਈ ਏ ਦੀ ਜਿਹੜੇ ਗ੍ਰਿਫਤ ਦੇ ਵਿੱਚੋਂ ਭੱਜ ਰਹੇ ਨੇ, ਦੋ ਗੈਂਗਸਟਰਾਂ ਦੀ ਕਤਲ ਹੋ ਚੁੱਕੇ ਨੇ। ਤਾਂ ਇਸ ਤਰੀਕੇ ਦੇ ਹਾਲਾਤਾਂ ਦੇ ਨਾਲ ਜਿਹੜੇ ਪੰਜਾਬ ਸਰਕਾਰ ਲਗਾਤਾਰ ਜੂਝ ਰਹੀ ਹੈ, ਲਗਾਤਾਰ ਪੰਜਾਬ ਸਰਕਾਰ ਲਈ ਚੁਣੌਤੀਆਂ ਵੱਡੀਆਂ ਵੱਡੀਆਂ ਖੜੀਆਂ ਹੋ ਰਹੀਆਂ ਨੇ ਤੇ ਅੱਜ ਇੱਕ ਵੱਡੀ ਚੁਣੌਤੀ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਵੱਲੋਂ ਦੇ ਦਿੱਤੀ ਗਈ ਆ। ਤਾਂ ਹੁਣ ਦੇਖਣਾ ਹੋਏਗਾ ਕਿ ਵੀਹ ਤਰੀਕ ਤੋਂ ਬਾਅਦ ਜਦੋਂ ਮੁਲਾਕਾਤ ਹੋਏਗੀ ਤਾਂ ਪੰਜਾਬ ਸਰਕਾਰ ਕੀ ਕਾਰਵਾਈ ਕਰਦੀ ਹੈ। ਹਾਲਾਂਕਿ ਮੀਡੀਆ ਐਡਵਾਈਜ਼ਰ ਜੋ ਬਲਤੇਜ ਪੰਨੂ ਹੈਗੇ ਨੇ, ਉਹਨਾਂ ਦਾ ਜ਼ਿਕਰ ਵੀ ਲਗਾਤਾਰ ਹੁੰਦਾ ਹੋਇਆ ਨਜ਼ਰ ਆਇਆ ਕਿ ਉਹਨਾਂ ਤੇ ਕਾਰਵਾਈ ਕਿਉਂ ਨਹੀਂ। ਜਦੋਂ ਸਵਾਲ ਪੁੱਛਿਆ ਗਿਆ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਤੋਂ ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਹਿਤਾ ਕਿ ਮੈਨੂੰ ਇਸ ਦੀ ਜਾਣਕਾਰੀ ਨਹੀਂ ਹੈ, ਮਾਮਲਾ ਗ੍ਰਹਿ ਵਿਭਾਗ ਕੋਲੇ ਹੈ, ਗ੍ਰਹਿ ਵਿਭਾਗ ਦੇਖੇਗਾ ਕੀ ਕਾਰਵਾਈ ਕਰਨੀ ਹੈ।
ਜੀ
ਲੇਕਿਨ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਵੱਲੋਂ ਕਿਹਾ ਗਿਆ ਕਿ ਇਹ ਤੁਹਾਡਾ ਪ੍ਰੈਰੋਗੇਟਿਵ ਹੈਗਾ, ਇਹ ਤੁਸੀਂ ਕਰ ਸਕਦੇ ਹੋ, ਇਹ ਕਿਉਂ ਨਹੀਂ ਕੀਤਾ? ਇਹ ਸਵਾਲ ਲਗਾਤਾਰ ਚੱਕੇ ਜਾ ਰਹੇ ਨੇ ਕਿਉਂਕਿ ਸਿਕਿਉਰਿਟੀ ਲੀਕੇਜ ਦਾ ਮਸਲਾ ਬੇਹੱਦ ਜ਼ਿਆਦਾ ਵੱਡਾ ਮਸਲਾ ਹਾਈ ਕੋਰਟ ਦੇ ਵਿੱਚ ਇਸ ਪੂਰੇ ਕੇਸ ਦੀ ਸੁਣਵਾਈ ਵੀ ਚੱਲ ਰਹੀ ਹੈ। ਜਿਹੜੇ ਤਮਾਮ ਇਹਦੇ ਵਿੱਚ ਗਵਾਹ ਹੈਗੇ ਨੇ ਉਹਨਾਂ ਦੇ ਬਿਆਨ ਵੀ ਲਗਾਤਾਰ ਇਹ ਦਰਜ ਕੀਤੇ ਜਾ ਰਹੇ ਨੇ। ਲੇਕਿਨ ਹਾਲ ਫਿਲਹਾਲ ਬਹੁਤ ਵੱਡੀ ਚੁਣੌਤੀ ਪੰਜਾਬ ਸਰਕਾਰ ਲਈ ਖੜੀ ਹੁੰਦੀ ਨਜ਼ਰ ਆ ਰਹੀ ਹੈ। ਜੀ
ਰਵਿੰਦਰ, ਖਾਸ ਕਰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਤੇ ਪੰਜਾਬ ਸਰਕਾਰ ਘਿਰਦੀ ਹੋਈ ਨਜ਼ਰ ਆ ਰਹੀ ਹੈ। ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਖਾਸ ਕਰ ਹਾਲ ਹੀ ਵਿੱਚ ਜੋ ਵੀਡੀਓ ਗੋਇੰਦਵਾਲ ਜੇਲ੍ਹ ਤੋਂ ਵਾਇਰਲ ਹੋਈ, ਉਸ ਨੂੰ ਲੈ ਕੇ ਸਵਾਲ ਚੁੱਕੇ। ਕੀ ਉਹ ਵੀਡੀਓ ਸਰਕਾਰ ਦੀਆਂ ਅੱਖਾਂ ਨਹੀਂ ਖੋਲ ਰਹੀਆਂ? ਕਿਸ ਤਰ੍ਹਾਂ ਗੈਂਗਸਟਰਾਂ ਦੇ ਹੌਸਲੇ ਬੁਲੰਦ ਨੇ?
ਬਿਲਕੁਲ, ਦੇਖੋ, ਜੋ ਵੀਡੀਓਜ਼ ਲਗਾਤਾਰ ਆ ਰਹੀਆਂ ਨੇ ਜਾਂ ਫਿਰ ਜੋ ਵਾਰਦਾਤਾਂ ਜੇਲ੍ਹਾਂ ਦੇ ਵਿੱਚ ਹੋ ਰਹੀਆਂ ਨੇ ਜਾਂ ਫਿਰ ਗੈਂਗਸਟਰ ਜੋ ਭੱਜ ਰਹੇ ਨੇ, ਤਮਾਮ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹ ਸਰਕਾਰ ਦੇ ਲਈ ਇੱਕ ਵੱਡੀ ਚੁਣੌਤੀ ਬਣੀਆਂ ਹੋਈਆਂ ਨੇ। ਇਹ ਸਿੱਧੇ ਤੌਰ ਤੇ ਸਪਸ਼ਟ ਹੋ ਰਿਹਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਵਿਵਸਥਾ ਠੀਕ ਨਹੀਂ ਹੈਗੀ। ਅੱਜ ਜੋ ਅਕਾਲੀ ਦਲ ਦੇ ਵਿਧਾਇਕ ਹੈ ਗਨੀਵ ਕੌਰ, ਉਹ ਵੀ ਇੱਥੇ ਪਹੁੰਚੇ ਸੀਗੇ। ਉਹਨਾਂ ਨੇ ਦੁੱਖ ਸਾਂਝਾ ਪਰਿਵਾਰ ਦੇ ਨਾਲ ਕੀਤਾ, ਪਰਿਵਾਰ ਦੇ ਨਾਲ ਗੱਲਬਾਤ ਵੀ ਕੀਤੀ ਹੈ, ਉਸ ਤੋਂ ਬਾਅਦ ਚਲੇ ਗਏ ਨੇ।
ਜੀ
ਹਾਲਾਂਕਿ ਕਾਂਗਰਸ ਵੱਲੋਂ ਵੀ ਇਸ ਮਸਲੇ ਨੂੰ ਲਗਾਤਾਰ ਚੱਕਿਆ ਜਾ ਰਿਹਾ ਕਿ ਲਾਅ ਐਂਡ ਆਰਡਰ ਵਿਵਸਥਾ ਬੇਹੱਦ ਜ਼ਿਆਦਾ ਖਰਾਬ ਹੈਗੀ ਹੈ ਪੰਜਾਬ ਦੇ ਵਿੱਚ, ਤਾਂ ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਲਗਾਤਾਰ ਉੱਠਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਸਰਕਾਰ ਘਿਰਦੀ ਘਿਰਦੀ ਹੋਈ ਨਜ਼ਰ ਆ ਰਹੀ ਹੈ। ਪੰਜਾਬ ਸਰਕਾਰ ਲਗਾਤਾਰ ਇਸ ਮਸਲੇ ਦੇ ਉੱਤੇ ਜਵਾਬ ਲੈਸ ਹੋ ਚੁੱਕੀ ਹੈ, ਕਿਉਂਕਿ ਕੋਈ ਜਵਾਬ ਖਾਸ ਪੰਜਾਬ ਸਰਕਾਰ ਦੇ ਮੰਤਰੀ ਕੋਲੇ, ਕੁਲਦੀਪ ਧਾਲੀਵਾਲ ਕੋਲੇ ਨਹੀਂ ਸੀਗੇ। ਸਿਰਫ ਉਹ ਮਹਿਜ਼ ਇਹੀ ਕਹਿੰਦੇ ਹੋਏ ਨਜ਼ਰ ਆ ਰਹੇ ਸੀਗੇ ਕਿ ਅਸੀਂ ਜ਼ਰੂਰ ਕਾਰਵਾਈ ਕਰਾਂਗੇ, ਅਸੀਂ ਜ਼ਰੂਰ ਇਨਸਾਫ ਦੇਵਾਂਗੇ, ਲੇਕਿਨ ਇਨਸਾਫ ਕਦੋਂ, ਸਾਲ ਤਾਂ ਹੋਣ ਵਾਲਾ। ਇਹ ਗੱਲਬਾਤ ਕਹਿੰਦੇ ਹੋਏ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਨਜ਼ਰ ਆਏ ਕਿ ਸਰਕਾਰ ਕਦੋਂ ਕਾਰਵਾਈ ਕਰੇਗੀ, ਕਦੋਂ ਇਨਸਾਫ ਮਿਲੇਗਾ, ਕਦੋਂ ਪੂਰਨ ਚਲਾਨ ਪੇਸ਼ ਕੀਤੇ ਜਾਣਗੇ। ਲੇਕਿਨ ਹਾਲ ਫਿਲਹਾਲ ਹਾਲੇ ਤੱਕ ਪੰਜਾਬ ਸਰਕਾਰ, ਪੰਜਾਬ ਪੁਲਿਸ ਇਸ ਪੂਰੇ ਮਸਲੇ ਦੇ ਵਿੱਚ ਜਿਹੜਾ ਇਨਸਾਫ ਦੇਣ ਦੀ ਕਗਾਰ ਤੇ ਨਹੀਂ ਪਹੁੰਚੀ ਹੈ। ਜੀ
ਰਵਿੰਦਰ, ਜੇਕਰ ਸਦਨ ਦੇ ਅੰਦਰ ਦੀ ਕਾਰਵਾਈ ਦੀ ਗੱਲ ਕੀਤੀ ਜਾਵੇ ਤਾਂ ਅੱਜ ਇਹ ਮੁੱਦਾ ਉੱਠਿਆ, ਉੱਥੇ ਸਿੰਗਾਪੁਰ ਵਿੱਚ ਜੋ ਪ੍ਰਿੰਸੀਪਲ ਭੇਜੇ ਗਏ ਸਨ, ਪਹਿਲਾ ਬੈਚ ਭੇਜਿਆ ਗਿਆ ਸੀ ਕਿ ਕਿਸ ਆਧਾਰ ਤੇ ਭੇਜਿਆ ਗਿਆ, ਅੱਜ ਗਹਿਮਾ ਗਹਿਮੀ ਉੱਥੇ ਹੁੰਦੀ ਹੋਈ ਨਜ਼ਰ ਆਈ, ਹਰਜੋਤ ਬੈਂਸ ਵਰਸਸ ਸੁਖਪਾਲ ਖਹਿਰਾ। ਜੀ
ਬਿਲਕੁਲ, ਦੇਖੋ, ਲਗਾਤਾਰ ਇਹ ਸਵਾਲ ਤਾਂ ਬਣਿਆ ਹੀ ਹੋਇਆ ਕਿ ਸਿੰਗਾਪੁਰ ਦੇ ਵਿੱਚ ਜੋ ਪ੍ਰਿੰਸੀਪਲਸ ਦਾ ਪਹਿਲਾ ਡੈਲੀਗੇਸ਼ਨ ਗਿਆ ਸੀਗਾ, ਪਹਿਲਾ ਬੈਚ ਗਿਆ ਸੀਗਾ, ਉਸ ਦਾ ਆਧਾਰ ਕੀ ਸੀਗਾ, ਚੈਨ ਕਿਵੇਂ ਸੀਗਾ। ਗਵਰਨਰ ਨੇ ਸਵਾਲ ਚੱਕੇ, ਉਸ ਤੋਂ ਬਾਅਦ ਸੈਕੰਡ ਬੈਚ ਵੀ ਭੇਜਿਆ ਗਿਆ। ਪਹਿਲੇ ਦਿਨ ਜਦੋਂ ਤਿੰਨ ਮਾਰਚ ਨੂੰ ਸਵੇਰੇ ਸਾਢੇ ਅੱਠ ਵਜੇ ਮੁੱਖ ਮੰਤਰੀ ਵੱਲੋਂ ਇਹ ਹਰੀ ਝੰਡੀ ਦਿਖਾਈ ਗਈ, ਦੂਜਾ ਬੈਚ ਵੀ ਭੇਜ ਦਿੱਤਾ ਗਿਆ, ਲੇਕਿਨ ਆਧਾਰ ਕੀ ਸੀਗੇ, ਇਸ ਤੇ ਸਵਾਲ ਲਗਾਤਾਰ ਗਵਰਨਰ ਵੀ ਕਰ ਰਹੇ ਨੇ, ਵਿਪਕਸ਼ ਵੀ ਕਰ ਰਿਹਾ, ਵਿਰੋਧੀ ਧਿਰਾਂ ਵੀ ਕਰ ਰਹੀਆਂ। ਲੇਕਿਨ ਹਾਲ ਫਿਲਹਾਲ ਜਿਹੜਾ ਹੈਗਾ ਇਹ ਮਸਲਾ ਜਿਹੜਾ ਇੱਕ ਪਾਸੇ ਚੱਲ ਰਿਹਾ, ਲੇਕਿਨ ਲਾਅ ਐਂਡ ਆਰਡਰ ਦੀ ਵਿਵਸਥਾ ਦਾ ਮਸਲਾ ਬੇਹੱਦ ਜ਼ਿਆਦਾ ਖਾਸ।
ਜੀ ਬਿਲਕੁਲ ਰਵਿੰਦਰ, ਇੱਕ ਵਾਰੀ ਤਸਵੀਰਾਂ ਵਿਖਾ ਦਿਓ ਕਿਉਂਕਿ ਇੱਥੇ ਜੋ ਧਰਨਾ ਚੁੱਕ ਲਿਆ ਗਿਆ ਹੈ ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਤਸਵੀਰ ਸਾਹਮਣੇ ਆ ਰਹੀ ਹੈ ਵਿਧਾਨ ਸਭਾ ਦੇ ਬਾਹਰ ਤੋਂ।
ਬਿਲਕੁਲ, ਇਸ ਸਮੇਂ ਦੀਆਂ ਤਸਵੀਰਾਂ ਵੀ ਅਸੀਂ ਆਪਣੇ ਦਰਸ਼ਕਾਂ ਤੱਕ ਸਾਂਝੀਆਂ ਕਰਾਂਗੇ। ਹਾਲਾਂਕਿ ਪੁਲਿਸ ਹਾਲੇ ਤੱਕ ਵੀ ਤਾਇਨਾਤ ਹੈਗੀ ਹੈ, ਕਿਉਂਕਿ ਸਿਕਿਉਰਿਟੀ ਦੇ ਲਿਹਾਜ਼ ਦੇ ਨਾਲ ਜਿਹੜਾ ਹੈਗਾ ਉਹ ਜ਼ਰੂਰ ਪੁਲਿਸ ਲਗਾਈ ਜਾਂਦੀ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਐਂਟੀ ਰਾਇਟ ਫੋਰਸ ਤੱਕ ਲਗਾ ਦਿੱਤੀ ਗਈ। ਦੇਖੋ ਤੁਸੀਂ, ਆਮ ਤੌਰ ਤੇ ਇਹਦਾ ਇਸਤੇਮਾਲ ਕੀਤਾ ਜਾਂਦਾ ਜਦੋਂ ਰਾਇਟਸ ਹੁੰਦੇ ਆ, ਇਹਦਾ ਨਾਮ ਤੋਂ ਹੀ ਸਿੱਧੇ ਸਾਫ਼ ਹੁੰਦਾ ਕਿ ਐਂਟੀ ਰਾਇਟਸ ਪੁਲਿਸ ਜਿਹੜੀ ਹੈਗੀ ਆ ਉਹ ਇਸਤੇਮਾਲ ਕੀਤੀ ਜਾਂਦੀ ਹੈ ਰਾਇਟਸ ਦੇ ਟਾਈਮ ਤੇ। ਲੇਕਿਨ ਅੱਜ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਇੱਥੇ ਪਹੁੰਚਦੇ ਨੇ ਤਾਂ ਤੁਰੰਤ ਇਹਨਾਂ ਨੂੰ ਵੀ ਇੱਥੇ ਬੁਲਾ ਲਿਆ ਜਾਂਦਾ। ਹਾਲਾਂਕਿ ਇੱਥੇ ਕੋਈ ਐਸੀ ਸਥਿਤੀ ਨਹੀਂ ਸੀਗੀ ਕਿ ਰਾਇਟਸ ਦਾ ਜਿਹੜਾ ਮਸਲਾ ਬਣ ਜੇ, ਲੇਕਿਨ ਇੱਥੇ ਪੁਲਿਸ ਜੇਕਰ ਤੁਸੀਂ ਦੇਖੋ ਤਾਂ ਪੁਲਿਸ ਵੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਇੱਥੇ ਲਗਾਈ ਗਈ ਹੈ। ਹਾਲਾਂਕਿ ਸੁਰੱਖਿਆ ਦੇ ਲਿਹਾਜ਼ ਦੇ ਨਾਲ ਆਮ ਤੌਰ ਤੇ ਲਗਾਈ ਜਾਂਦੀ ਹੈ, ਲੇਕਿਨ
ਜ਼ਾਹਿਰ ਤੌਰ ਤੇ ਇੱਥੇ ਪੰਜਾਬ ਸਰਕਾਰ ਨੂੰ ਇਹ ਲੱਗ ਰਿਹਾ ਹੋਵੇਗਾ ਕਿ ਸਿੱਧੂ ਮੂਸੇਵਾਲਾ ਦੇ ਸਮਰਥਕ, ਫੈਨਸ ਇੱਥੇ ਪਹੁੰਚ ਸਕਦੇ ਨੇ ਤੇ ਵੱਡਾ ਹਜੂਮ ਇੱਥੇ ਇਕੱਠਾ ਹੋ ਸਕਦਾ ਹੈ, ਕਿਉਂਕਿ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਇੱਥੇ ਇਨਸਾਫ ਦੇ ਲਈ ਧਰਨੇ ਤੇ ਬੈਠ ਗਏ ਸਨ ਤੇ ਸਿੱਧੇ ਤੌਰ ਤੇ ਪਹਿਲਾਂ ਕਹਿ ਹੀ ਦਿੱਤਾ ਗਿਆ ਸੀ ਕਿ ਜਦੋਂ ਤੱਕ ਬਜਟ ਨਹੀਂ ਪੇਸ਼ ਹੁੰਦਾ, ਉਦੋਂ ਤੱਕ ਇਸੇ ਤਰ੍ਹਾਂ ਧਰਨੇ ਤੇ ਬੈਠੇ ਰਹਿਣਗੇ। ਹਾਲਾਂਕਿ ਉਸ ਤੋਂ ਬਾਅਦ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਆ ਕੇ ਮੁਲਾਕਾਤ ਕੀਤੀ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਦੇ ਨਾਲ ਤੇ ਭਰੋਸਾ ਦਿੱਤਾ ਕਿ ਵੀਹ ਮਾਰਚ ਤੋਂ ਬਾਅਦ ਸਰਕਾਰ ਆਪ ਸੱਦਾ ਦੇਵੇਗੀ ਮੁਲਾਕਾਤ ਦਾ ਤੇ ਸੀਐਮ ਮਾਨ ਨਾਲ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਦੀ ਮੁਲਾਕਾਤ ਕਰਵਾਈ ਜਾਵੇਗੀ। ਇਸ ਤੋਂ ਇਲਾਵਾ ਇਹ ਵੀ ਕਹਿੰਦੇ ਹੋਏ ਨਜ਼ਰ ਆਏ ਕਿ ਜਿੰਨੀ ਜਲਦੀ ਕਾਰਵਾਈ ਇਸ ਮਾਮਲੇ ਵਿੱਚ ਹੋਈ ਹੈ।
ਜਲਦੀ ਹੀ ਲਿਆਂਦਾ ਜਾਊ।
ਸਰ, ਕੀ ਗੋਲਡੀ ਬਰਾੜ ਡਿਟੇਨ ਕੀਤਾ ਹੋਇਆ ਸੀ?
ਜਿਵੇਂ ਮੈਂ ਕਿਹਾ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਮੈਂ ਤੁਹਾਨੂੰ ਡਿਟੇਲਸ ਇਹਦੀਆਂ ਐਕਸਟ੍ਰੈਡੀਸ਼ਨ ਦੀਆਂ ਜਾਂ ਕਿਸੇ ਵੀ ਬੰਦੇ ਦੀਆਂ ਜਿਹੜਾ ਹਜੇ ਤੱਕ ਸਾਡੇ ਕੋਲ ਅਰੈਸਟਡ ਨਹੀਂ ਹੈਗਾ, ਉਹ ਮੈਂ ਸ਼ੇਅਰ ਨਹੀਂ ਕਰ ਸਕਦਾ।
ਨਹੀਂ ਸਰ, ਮੁੱਖ ਮੰਤਰੀ ਪੰਜਾਬ ਜਦੋਂ ਆਪ ਬੋਲ ਰਿਹਾ ਵੀ ਗੋਲਡੀ ਬਰਾੜ ਡਿਟੇਨ ਕਰ ਲਿਆ ਤੇ ਅਸੀਂ ਲੈ ਕੇ ਆਵਾਂਗੇ, ਤਾਂ ਕੁਝ ਪੁਲਿਸ ਤੋਂ ਉਹ ਉਹਦਾ ਇਨਵੈਸਟੀਗੇਸ਼ਨ ਨਹੀਂ ਰਹੀ।
ਸੀਐਮ ਸਾਹਿਬ ਨੇ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ, ਉਸ ਇਨਫੋਰਮੇਸ਼ਨ ਦੇ ਬੇਸਿਸ ਤੇ ਅਸੀਂ ਐਕਸਟ੍ਰੈਡੀਸ਼ਨ ਦਾ ਪ੍ਰੋਸੈਸ ਮੂਵ ਕੀਤਾ।
ਕਾਨਫਰੰਸ ਕੀਤੀ ਗਈ। ਸਿੱਧੂ ਮੂਸੇਵਾਲਾ ਕਤਲਕਾਂਡ ਮਾਮਲੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਜਾਂਚ ਕਿੱਥੇ ਤੱਕ ਪਹੁੰਚੀ ਹੈ, ਇਹ ਜਾਣਕਾਰੀ ਮੀਡੀਆ ਨਾਲ ਇੱਥੇ ਸਾਂਝੀ ਕੀਤੀ ਗਈ। ਪਰ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਵਿਧਾਨ ਸਭਾ ਦੇ ਬਾਹਰ ਦੀ। ਇਹ ਤਸਵੀਰ ਅੱਜ ਸਵੇਰ ਤੋਂ ਸਾਹਮਣੇ ਆਈਆਂ ਸਨ, ਕਿਉਂਕਿ ਸਿੱਧੂ ਮੂਸੇਵਾਲਾ ਦੇ ਮਾਪਿਆਂ ਵੱਲੋਂ ਧਰਨਾ ਲਗਾਇਆ ਗਿਆ। ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਸੀ ਕਿ ਜਦੋਂ ਤੱਕ ਬਜਟ ਪੇਸ਼ ਨਹੀਂ ਹੋ ਜਾਂਦਾ, ਜਦੋਂ ਤੱਕ ਇਹ ਇਜਲਾਸ ਇਹ ਚੱਲ ਰਿਹਾ ਹੈ, ਉਦੋਂ ਤੱਕ ਇਹ ਧਰਨਾ ਜਾਰੀ ਰਹੇਗਾ ਤੇ ਧਰਨਾ ਲਗਾਉਣਾ ਮੇਰੀ ਮਜਬੂਰੀ ਬਣ ਚੁੱਕੀ ਹੈ, ਮੈਨੂੰ ਸ਼ੌਂਕ ਨਹੀਂ ਹੈ। ਸੀਐਮ ਮਾਨ ਨਾਲ ਮੀਟਿੰਗ ਦੀ ਗੱਲ ਇੱਥੇ ਕਹੀ ਗਈ ਕਿ ਹੁਣ ਤੱਕ ਸੀਐਮ ਮਾਨ ਨੇ ਮੀਟਿੰਗ ਨਹੀਂ ਕੀਤੀ, ਮਿਲੇ ਨਹੀਂ ਸੀਐਮ ਮਾਨ। ਪਰ ਦੇਖਿਆ ਗਿਆ ਕਿ ਇਹਨਾਂ ਨੂੰ ਮਨਾਉਣ ਦੇ ਲਈ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਪਹੁੰਚੇ ਤੇ ਵੀਹ ਮਾਰਚ ਦੇ ਬਾਅਦ ਦਾ ਸਮਾਂ ਸਿੱਧੂ ਮੂਸੇਵਾਲੇ ਦੇ ਮਾਪਿਆਂ ਨੂੰ ਦਿੱਤਾ ਗਿਆ।